Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
ਗ੍ਰੇਨੇਡ ਅਟੈਕ ਹੋਇਆ ਸੀਗਾ, ਉਸ ਦੇ ਵਿੱਚ ਅੱਜ ਇੱਕ ਇੰਪੋਰਟੈਂਟ ਬ੍ਰੇਕ ਥਰੂ Punjab ਪੁਲਿਸ ਨੂੰ ਅਚੀਵ ਹੋਇਆ, ਜਦੋਂ ਕਿ ਜਿਹੜਾ ਮੇਨ ਪਰਪੈਟਰੇਟਰ ਸੈਦੁਲ ਅਮੀਨ ਆਰਓ ਅਮਰੋਹਾ ਗ੍ਰਿਫਤਾਰ, ਦਿੱਲੀ ਤੋਂ ਗ੍ਰਿਫਤਾਰ ਕੀਤਾ ਗਿਆ ਕੁਝ ਦੇਰ ਪਹਿਲੇ। ਸੋ ਇਹ ਇਨਸੀਡੈਂਟ ਤੋਂ ਬਾਅਦ ਮੈਟੀਕੂਲਸ ਤੇ ਸਿਸਟਮੈਟਿਕ ਇਨਵੈਸਟੀਗੇਸ਼ਨ ਸਾਇੰਟੀਫਿਕ ਐਵੀਡੈਂਸਸ ਦੇ ਬੇਸ ਤੇ ਅਸੀਂ ਲਾਂਚ ਕੀਤੀ। ਜਿਹੜੇ ਮੌਕੇ ਤੇ ਸਾਨੂੰ ਕਲੂਜ਼ ਮਿਲੇ ਸੀਗੇ, ਸੀਸੀਟੀਵੀ ਫੁਟੇਜ ਦੀ ਟ੍ਰੇਲ ਤੇ ਟੈਕਨੀਕਲ ਡੇਟਾ ਦੇ ਨਾਲ, ਇਹ ਆਪਰੇਸ਼ਨ ਸਪੈਨਿੰਗ 4 ਸਟੇਟਸ ਰਾਜਸਥਾਨ, ਹਰਿਆਣਾ, ਯੂਪੀ ਅਤੇ ਦਿੱਲੀ, ਸੈਂਟਰਲ ਏਜੰਸੀਜ਼ ਦੇ ਨਾਲ ਕੋਆਪਰੇਸ਼ਨ ਦੇ ਨਾਲ ਤੇ ਕੰਸਰਨਡ ਸਟੇਟ ਫੋਰਸਸ ਦੀ ਕੋਆਪਰੇਸ਼ਨ ਦੇ ਨਾਲ ਅਸੀਂ ਇਸ ਜਿਹੜੇ ਮੋਡਿਊਲ ਦੇ ਕਈ ਜਿਹੜੇ ਹੈਗੇ ਜਿਹੜੇ ਐਸਪੈਕਟਸ ਅਨਵੇਲ ਕੀਤੇ ਹੈਗੇ। ਤੇ ਅੱਜ in a joint operation with Delhi Police, RO Amroha, who is the main perpetrator of the grenade attack in Jalandhar, which took place on the intervening night of 7th 8th April. ਇਸ ਦੇ ਨਾਲ ਹੀ ਸਾਨੂੰ ਜਿਹੜਾ ਹੈਗਾ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਕਰਕੇ ਜਿਹੜੀ ਫਾਈਨੈਂਸ਼ੀਅਲ ਟ੍ਰੇਲ ਸੀ, ਸੋ ਇੱਕ ਸੈਪਰੇਟ ਮੋਡਿਊਲ ਜਿਹੜਾ ਇਸ ਦੇ ਨਾਲ ਜੁੜਿਆ ਹੈਗਾ, ਸੋ ਉਹ ਹਰਿਆਣਾ ਪੁਲਿਸ ਨੇ ਗ੍ਰਿਫਤਾਰ ਕੀਤਾ ਹੈਗਾ ਅਭਿਜੋਤ ਸਿੰਘ, ਜਿਹੜਾ ਕੁਰੂਕਸ਼ੇਤਰਾ ਦਾ ਹੈਗਾ ਤੇ ਇਸ ਮੋਡਿਊਲ ਨੇ ਫੰਡਿੰਗ ਕੀਤੀ ਸੀਗੀ। ਸੋ ਇੱਕ ਮੈਟੀਕੂਲਸ ਸਿਸਟਮੈਟਿਕ ਤਰੀਕੇ ਨਾਲ ਜਿਹੜਾ ਸੀਸੀਟੀਵੀ ਟ੍ਰੇਲ ਫੋਲੋ ਕੀਤਾ ਗਿਆ, ਜਿਹੜਾ ਟ੍ਰੇਨ ਤੋਂ ਜਿਹੜਾ ਐਵੀਡੈਂਸ ਸੀਗਾ ਉਸ ਨੂੰ ਫੋਲੋ ਕਰਕੇ ਸਾਡੀ ਟੀਮਾਂ ਰਾਜਸਥਾਨ ਗਈ। ਉਸ ਤੋਂ ਬਾਅਦ ਹਰਿਆਣੇ ਦੇ ਵਿੱਚ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਕੀਤੀ ਗਈ, ਹਰਿਆਣਾ ਪੁਲਿਸ ਨਾਲ ਤਾਲਮੇਲ ਸਥਾਪਿਤ ਕਰਕੇ, ਤੇ ਉਸ ਤੋਂ ਬਾਅਦ ਅਕਿਊਜ਼ਡ ਨੂੰ ਟਰੇਸ ਕੀਤਾ ਗਿਆ with the help of scientific evidence to UP. UP ਦੇ ਵਿੱਚ ਇਨਵੈਸਟੀਗੇਸ਼ਨਸ ਕੀਤੀਆਂ ਗਈਆਂ ਤੇ ਉਸ ਤੋਂ ਬਾਅਦ ਦਾ trail led to Delhi. So Delhi police ਦੇ ਨਾਲ ਇਨਫੋਰਮੇਸ਼ਨ ਸ਼ੇਅਰ ਕਰਦੇ ਹੋਏ ਇੱਕ ਇੰਟਰ ਸਟੇਟ ਜੁਆਇੰਟ ਆਪਰੇਸ਼ਨ ਦੇ ਵਿੱਚ ਇਸ ਨੂੰ ਗ੍ਰਿਫਤਾਰ ਕੀਤਾ ਗਿਆ। ਇਸ ਨੂੰ ਗ੍ਰਿਫਤਾਰ ਕਰਕੇ ਜਿਹੜਾ ਹੈਗਾ ਹੁਣ ਸਾਡੀ ਪੁਲਿਸ ਪਾਰਟੀ DCP investigation Manpreet Dhillon Delhi ਦੇ ਵਿੱਚ ਹੈਗੇ, ਸੋ ਉਹ ਲੈ ਕੇ ਇਸ ਨੂੰ ਆ ਰਹੇ ਹੈਗੇ। ਸੋ ਅਸੀਂ ਇਸ ਦੀ ਪ੍ਰੋਪਰ ਇਨਵੈਸਟੀਗੇਸ਼ਨ ਕਰਕੇ ਜਿਹੜੀ ਲਾਰਜਰ ਕਨਸਪੀਰੇਸੀ ਹੈਗੀ ਕਿ ਇਸ ਦੇ ਹੈਂਡਲਰਸ ਕਿਹੜੇ ਸੀਗੇ, ਫਾਈਨੈਂਸ਼ੀਅਲ ਸਪੋਰਟ ਕਿਹਨਾਂ ਨੇ ਕੀਤੀ ਸੀਗੀ, ਸੋ ਅਲਟੀਮੇਟ ਜਿਹੜਾ ਆਈਐਸਆਈ ਮਾਸਟਰਮਾਈਂਡਡ ਇਸ ਕਨਸਪੀਰੇਸੀ ਦੇ ਹਰ ਆਯਾਮ ਨੂੰ ਅਸੀਂ ਐਕਸਪੋਜ਼ ਕਰਾਂਗੇ in a meticulous and scientific investigation.
Sir, ਇਹਨੇ ਕਿਹਦੇ ਕਹਿਣ ਤੇ ਕੀਤਾ ਸੀ ਇਹ ਬੰਬ ਸੁੱਟਿਆ? ਕਿਹਦੇ ਕਹਿਣ ਤੇ ਕੀਤਾ ਸੀ?
ਹੁਣ ਸਾਨੂੰ ਅੱਗੇ ਵੀ ਪੀਸੀਸ ਕਰਨੀ ਹੈ, investigation has just started.
Sir, financial module the ਕੋਈ ਥੋੜਾ ਇਹ ਵੀ ਸਰ ਥੋੜਾ ਹੋ ਜਾਏ, ਜਿਵੇਂ ਪਾਕਿਸਤਾਨੀ ਡੌਨ ਸ਼ਹਿਜ਼ਾਦ ਭੱਟੀ ਨੇ ਜ਼ਿੰਮੇਵਾਰੀ ਲਈ ਹੈ, ਜਿਸ਼ਾਨ ਇੱਕ ਵੀਡੀਓ ਵਾਇਰਲ ਕਰ ਰਿਹਾ ਕਿ ਇੱਕ ਧਮਾਕਾ ਹੋਰ, ਇਹ ਇਹਨਾਂ ਵੱਲੋਂ ਕੋਈ
ਅਸੀਂ ਸਾਰਾ ਕੁਝ ਹੀ ਨਾ ਜੀ ਤੁਹਾਨੂੰ ਸਾਰਾ ਕੁਝ ਦੱਸਾਂਗੇ। ਹਜੇ ਇਸ ਦੀ ਗ੍ਰਿਫਤਾਰੀ ਇੱਕ ਵੱਡਾ ਬ੍ਰੇਕ ਥਰੂ ਹੈਗਾ ਤੇ ਨਾਲੇ ਅਭਿਜੋਤ ਦੀ ਗ੍ਰਿਫਤਾਰੀ ਹਰਿਆਣਾ ਪੁਲਿਸ ਨੇ ਕੀਤੀ ਹੈ। ਉਹ
ਸਰ, ਇਹ ਜਿਹੜਾ ਭਾਨੂ ਰਾਣਾ ਹੈ, ਇਹਦੇ ਨਾਲ ਇੰਟਰਕਨੈਕਟਡ ਹੈ?
ਹਾਂਜੀ, ਉਹ ਜਿਹੜਾ ਹਰਿਆਣਾ ਦਾ ਮੋਡਿਊਲ ਹੈਗਾ, ਉਹ ਭਾਨੂ ਰਾਣੇ ਦੇ ਨਾਲ ਉਹਦੀ ਤਾਰਾਂ ਜੁੜੀਆਂ ਹੈ।
ਜੀ। ਭਾਨੂ ਰਾਣਾ।
ਤੇ ਉਹਨਾਂ ਨੇ ਕੱਲ ਐਕਸਟੋਰਸ਼ਨ ਕੇਸ ਦੇ ਵਿੱਚ ਐਨਕਾਊਂਟਰ ਹੋਇਆ ਸੀਗਾ ਹਰਿਆਣਾ।
ਕੀ ਭਾਨੂ ਰਾਣਾ ਅਮਰੀਕਾ?
ਹਾਂਜੀ, ਜਿਹੜਾ ਉਹ ਗੈਂਗਸਟਰ ਹੈਗਾ ਬਿਸ਼ਨੋਈ ਗਰੁੱਪ ਦਾ। ਪਰ ਹਜੇ ਅਸੀਂ ਪ੍ਰੀ ਮੈਚੁਰ ਮੈਂ ਕੁਝ ਨਹੀਂ ਕਹਿਣਾ ਚਾਹਾਂਗਾ ਤੇ ਇੱਕ ਮਲਟੀ ਡਾਈਮੈਂਸ਼ਨਲ ਕਨਸਪੀਰੇਸੀ ਹੈਗੀ, ਇਹਦੇ 'ਚ ਕਈ
ਫੰਡਿੰਗ ਕਿਹਦੇ ਕਹਿਣ ਤੇ ਹੋਈ? ਫੰਡਿੰਗ ਕਿਹਦੇ ਕਹਿਣ ਤੇ ਹੋਈ ਹੈ?
ਅਸੀਂ ਸਾਰੀ ਡੀਪ ਇਨਵੈਸਟੀਗੇਸ਼ਨ ਕਰਾਂਗੇ ਤੇ
ਸਰ, ਜੋ ਸੀਸੀਟੀਵੀ 'ਚ ਫੋਟੋ ਦਿੱਤੀ, ਉਹ ਸੈਦੁਲ ਉਹੀ ਹੈ ਜਿਹਦੀ ਗ੍ਰਿਫਤਾਰੀ ਸੀਸੀਟੀਵੀ ਦੇ ਵਿੱਚ ਜੋ ਰੇਲਵੇ ਸਟੇਸ਼ਨ?
ਦੇਖੋ ਜੀ, ਮੈਂ ਤੁਹਾਨੂੰ ਨਾ ਇੱਕ ਇਨਪੁਟ ਆਥੈਂਟਿਕ ਇਨਫੋਰਮੇਸ਼ਨ ਦੇ ਰਿਹਾ ਹਾਂਜੀ।
ਜਿਹੜਾ ਫੜਿਆ ਗਿਆ।
ਸੋ ਇਹ ਮੇਨ ਅਕਿਊਜ਼ਡ ਜਿਹੜਾ ਉਹ ਗ੍ਰਿਫਤਾਰ ਕੀਤਾ ਗਿਆ।
ਸੀਸੀਟੀਵੀ ਦੀ ਤਸਵੀਰ ਹੈ, ਉਹੀ ਹੈ।
ਮੇਨ ਅਕਿਊਜ਼ ਉਹੀ ਨਾ ਜੇ
ਸੀਸੀਟੀਵੀ 'ਚ ਜਿਹਦੀ ਉਹੀ ਹੈ, ਜਿਹਦੀ ਸੀਸੀਟੀਵੀ 'ਚ ਰੇਲਵੇ ਸਟੇਸ਼ਨ ਦੀ ਫੋਟੋ ਦਿਖਾਈ ਦਿੰਦੀ ਰਹੀ, ਉਹੀ ਹੈ।
ਹਾਂਜੀ, ਉਹੀ ਹੈ ਜੀ।
ਸਰ, ਇਹ ਭਾਵਨਗਰ ਐਕਸਪ੍ਰੈਸ 'ਤੇ ਬੈਠ ਕੇ ਗਿਆ ਸੀਗਾ?
ਦੇਖੋ ਜੀ, ਮੈਂ ਇਨਵੈਸਟੀਗੇਸ਼ਨ ਦੀ ਡਿਟੇਲਸ ਨਹੀਂ ਰਿਵੀਲ ਕਰ ਸਕਦਾ।
ਸਰ, ਜਿਹੜਾ ਫਾਈਨੈਂਸ਼ੀਅਲ ਮੋਡਿਊਲ ਦੀ ਤੁਸੀਂ ਗੱਲ ਕੀਤੀ ਸਰ, ਕਿੰਨੇ ਪੈਸੇ ਕਿਹਦੇ ਤੱਕ
ਸਰ, ਟੋਟਲ
This is the third arrest.
ਹਾਂਜੀ।
This is the third arrest by Punjab Police ਤੇ ਨਾਲੇ ਗੁਰੂ ਉਹਨਾਂ ਨੇ ਹਰਿਆਣਾ ਵਾਲੇ ਨੇ
ਸਰ, ਇਹ ਆਪਾਂ
ਸਰ, ਇਹ ਵੀ ਐਂਗਲ ਨਿਕਲ ਕੇ ਸਾਹਮਣੇ ਆਇਆ ਸੀ ਕਿ ਪਹਿਲਾਂ ਜਿਹੜੀ ਹੈ ਇੱਥੇ ਰੇਕੀ ਵੀ ਕੀਤੀ ਗਈ ਸੀ ਤੇ ਰੇਕੀ ਵੀ ਇਸੇ ਆਰੋਪੀ ਦੇ ਵੱਲੋਂ ਹੀ ਕੀਤੀ ਗਈ ਸੀ ਜਾਂ ਕੋਈ ਹੋਰ ਇਨਵੋਲਵ ਸੀ ਇਹਦੇ ਵਿੱਚ?
ਦੇਖੋ ਜੀ, possibility of involvement of more people cannot be ruled out, so we are investigating meticulously on basis of evidence available.
Sir, ਇਹ ਟੈਰਰਿਸਟ ਕਹਿ ਸਕਦੇ ਕਿ ਆਮ ਬੰਦਾ ਸੀਗਾ ਕਿ ਬਣ ਗਿਆ ਕਿ ਜਾਂ ਕ੍ਰਿਮੀਨਲ?
ਦੇਖੋ ਜੀ, this is a terrorist crime, so any person who is committing this is a terrorist.
Sir, ਤੁਸੀਂ ਜ਼ਿਕਰ ਕੀਤਾ ਫਾਈਨੈਂਸ਼ੀਅਲ ਮੋਡਿਊਲ ਬਰਸਟ ਕੀਤਾ। ਫਾਈਨੈਂਸ਼ੀਅਲ ਮੋਡਿਊਲ ਕਿੰਨੇ ਪੈਸੇ ਜਿਨ੍ਹਾਂ ਨੇ ਇਹ ਅਟੈਕ ਨੂੰ ਅੰਜਾਮ ਦਿੱਤਾ, ਕਿੰਨੇ ਕੁ ਪੈਸੇ ਟ੍ਰਾਂਸਫਰ ਹੋਏ ਸੀਗੇ, ਕਿੰਨੇ ਪੈਸਿਆਂ ਤੇ ਇਹਨਾਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਹੋਏਗਾ?
ਅਸੀਂ ਸਾਰਾ ਕੁਝ ਦੱਸਾਂਗੇ ਜੀ, ਹਜੇ it's a very preliminary stage, ਕਿਉਂਕਿ ਅੱਜ ਆਫਟਰਨੂਨ ਹੀ, ਥੋੜੀ ਦੇਰ ਪਹਿਲੇ ਹੀ ਇਹ ਜਿਹੜਾ ਅਰੈਸਟ accused
ਕਿੰਨੇ ਬੰਦੇ ਹੋਰ ਸਾਹਮਣੇ ਆ ਰਹੇ ਸਰ ਇਹਦੇ ਵਿੱਚ? ਹੁਣ ਤੱਕ ਦੀ ਹੁਣ ਤੱਕ ਦੀ ਇਨਵੈਸਟੀਗੇਸ਼ਨ।
ਇਹਦੇ ਦੇਖੋ ਜੀ, ਦੋ ਤੇ ਜਿਹੜੇ ਲੋਕਲ ਮੋਡਿਊਲ ਸੀਗੇ, ਜਿਹੜੇ ਹੈਰੀ ਤੇ ਲੱਕੀ, ਉਹ ਫੜੇ ਗਏ ਜੀ। ਇਹ ਹੁਣ ਜਿਹੜਾ ਪਰਪੈਟਰੇਟਰ, ਜਿਹੜੀ ਇਨਫੈਕਟ ਤੁਸੀਂ ਗੱਲ ਕਰਦੇ ਸੀ ਉਹ ਸੀਸੀਟੀਵੀ ਫੁਟੇਜ ਦੀ, ਅਸੀਂ ਸੀਸੀਟੀਵੀ ਫੁਟੇਜ ਨੂੰ ਹੀ ਫੋਲੋ ਕੀਤਾ, ਉਸ ਨੂੰ ਟੈਕਨੀਕਲ ਡੇਟਾ ਤੋਂ ਮੈਚ ਕੀਤਾ। ਫਿਰ ਕਿਸੇ ਕਿਸੇ ਲੋਕੇਸ਼ਨ ਤੇ ਸਾਨੂੰ ਕੁਝ ਹੋਰ ਐਵੀਡੈਂਸਸ ਮਿਲੇ ਵਿਚ ਲੈਡ ਟੂ ਅਮਰੋਹਾ। ਉੱਥੋਂ ਫਿਰ ਕੁਝ ਹੋਰ ਉੱਥੇ ਰੇਡ ਹੋਈ। ਸੋ ਇਹ ਕਾਫੀ ਇੱਕ ਕੰਪਲਿਕੇਟਡ ਇਨਵੈਸਟੀਗੇਸ਼ਨ ਜਿਹੜੀ ਹੈਗੀ, ਮੈਟੀਕੂਲਸ ਇਨਵੈਸਟੀਗੇਸ਼ਨ ਕੀਤੀ ਗਈ ਹੈ।
ਇਹਨਾਂ ਨੂੰ ਫੰਡਿੰਗ ਕਰਨ ਚ ਹੋਰ ਵੀ ਕੋਈ ਲੋਕ ਸਾਹਮਣੇ ਆਏ ਨੇ?
ਹੋ ਸਕਦਾ ਹੈ ਜੀ, ਹਜੇ ਤੱਕ ਤੇ ਅਭੀ ਜੋ ਮਤਲਬ ਇਹ ਮੈਂ ਸਮਝਦਾ ਹਾਂ ਕਿ ਇਹ ਹਜੇ ਇਨਵੈਸਟੀਗੇਸ਼ਨ ਸਾਡੀ ਸ਼ੁਰੂ ਹੋਈ ਹੈ ਤੇ ਅਸੀਂ ਇਹਦੀ ਬਾਟਮ ਤੱਕ ਜਾਵਾਂਗੇ।
ਜਿਹੜਾ ਨਾਲ ਫੜਿਆ ਗਿਆ ਸੋਨੂ, ਉਹਦਾ ਵੀ ਕੋਈ ਵਿੱਚ ਕਹਿ
ਹਾਂ, ਉਹਦਾ ਵੀ ਉਸ ਮੋਡਿਊਲ 'ਚ ਉਹਦਾ ਲਿੰਕ ਆ ਰਿਹਾ। ਅਸੀਂ ਸਾਰਾ ਕੁਝ ਇਨਵੈਸਟੀਗੇਟ ਕਰਾਂਗੇ।
ਜਦੋਂ ਇਹਨੂੰ ਗ੍ਰਿਫਤਾਰ ਕੀਤਾ ਗਿਆ, ਕਿਸੇ ਤਰੀਕੇ ਦਾ ਕੋਈ ਵੈਪਨ ਹੋਏ, ਹਥਿਆਰ ਕੋਈ ਅੱਗੇ ਲਈ ਕੁਝ ਮਿਲਿਆ ਹਾਲ ਤੱਕ ਮਨਪ੍ਰੀਤ?
ਅਸੀਂ ਸਾਰਾ ਕੁਝ ਹੀ ਦੱਸ ਦਾਂਗੇ ਤੁਹਾਨੂੰ, ਮਨਪ੍ਰੀਤ ਜੀ ਆਣਗੇ, ਤੁਹਾਨੂੰ ਬਰੀਫ ਕਰਨਗੇ।
ਸਰ, ਇੱਕ ਵੀਡੀਓ ਵਾਇਰਲ ਹੋ, ਇੱਕ ਆਡੀਓ ਵਾਇਰਲ ਹੋ ਰਹੀ
ਲੜਕੀ ਜਿਹੜਾ ਫੜ ਗਿਆ ਟੈਰਰਿਸਟ, ਇਹਦੀ ਬੈਕਗ੍ਰਾਉਂਡ ਕੀ ਹੈ?
ਸਾਰਾ ਕੁਝ ਦੱਸ ਦਾਂਗੇ। This is very preliminary. In fact, I was passing, ਮੈਂ ਨਾ ਜੀ ਅੱਜ ਤਰਨ ਤਾਰਨ ਤੋਂ ਵਾਪਸ ਜਾ ਰਿਹਾ ਸੀ ਤੇ ਉਹ ਜਿਹੜੇ ਉਸ ਸਾਡੇ ਸ਼ਹੀਦ ਜਿਹੜੇ ਸਬ ਇੰਸਪੈਕਟਰ ਹੋਏ ਸੀ, ਉਹਨਾਂ ਦਾ ਸੰਸਕਾਰ ਅਟੈਂਡ ਕਰਨ ਤੋਂ ਬਾਅਦ so I thought I owe it to Jalandhar.
ਇੱਕ ਚੀਜ਼